ਫਿਰ ਇੱਕ ਵਾਰ ਪੁੰਛ ਇਲਾਕੇ ਦੇ ਵਿੱਚ ਵੱਡੀ ਘਟਨਾ ਦੇਖਣ ਨੂੰ ਮਿਲੀ ਹੈ। ਜੀ ਹਾਂ, ਬੀਤੇ ਦਿਨ ਦੇ ਵਿੱਚ ਗੱਲ ਕਰੀਏ ਤਾਂ ਅੱਤਵਾਦੀਆਂ ਦੇ ਵੱਲੋਂ ਫੌਜ ਦੇ ਵਾਹਨਾਂ ਦੇ ਉੱਪਰ ਫਾਇਰਿੰਗ ਕਰ ਦਿੱਤੀ ਗਈ ਹੈ ਤੇ ਇਸ ਦੇ ਵਿੱਚ ਵੱਡਾ ਨੁਕਸਾਨ ਹੋਇਆ ਹੈ। ਜੀ ਹਾਂ, ਹੁਣ ਤੱਕ ਦੀ ਜਾਣਕਾਰੀ ਜਿਹੜੀ ਮਿਲ ਪਾ ਰਹੀ ਹੈ ਸੋਰਸਸ ਤੋਂ ਕਿ ਪੰਜ ਜਵਾਨ ਜਿਹੜੇ ਨੇ ਉਹ ਸ਼ਹੀਦ ਹੋ ਚੁੱਕੇ ਨੇ। ਜੀ ਹਾਂ, ਇਸ ਹਮਲੇ ਦੇ ਵਿੱਚ ਪੰਜ ਜਵਾਨ ਸ਼ਹੀਦ ਹੋ ਚੁੱਕੇ ਨੇ ਤੇ ਦੋ ਸ਼ਹੀਦ ਹੋਏ ਜਵਾਨਾਂ ਦੀਆਂ ਲਾਸ਼ਾਂ ਜਿਹੜੀਆਂ ਨੇ ਉਹ ਮਿਲ ਚੁੱਕੀਆਂ ਨੇ, ਬਰਾਮਦ ਹੋ ਚੁੱਕੀਆਂ ਨੇ। ਲਗਾਤਾਰ ਪੰਦਰਾਂ ਘੰਟਿਆਂ ਤੋਂ ਅੱਤਵਾਦੀਆਂ ਦੇ ਨਾਲ ਮੁੱਠਭੇੜ ਜਿਹੜੀ ਹੈ ਜਾਰੀ ਹੈ। ਜੰਮੂ ਕਸ਼ਮੀਰ ਦੇ ਪੁੰਛ ਇਲਾਕੇ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ, ਜਿੱਥੇ ਕਿ ਫੌਜ ਦੇ ਕਾਫਲੇ ਦੇ ਉੱਪਰ ਅੱਤਵਾਦੀਆਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਗਈ ਹੈ। ਤਾਂ ਦਰਅਸਲ ਪਹਿਲਾਂ ਵੀ ਪੁੰਛ ਦੇ ਇਲਾਕੇ ਤੋਂ ਹੀ ਦਹਿਸ਼ਤਗਰਦਾਂ ਵਾਲੀਆਂ ਖਬਰਾਂ ਸਾਹਮਣੇ ਆਈਆਂ ਸੀ, ਉਸ ਸਮੇਂ ਵੀ ਹਮਲਾ ਕੀਤਾ ਗਿਆ ਤੇ ਹੁਣ ਵਾਰ ਇੱਕ ਵਾਰੀ ਫਿਰ ਪੁੰਛ ਦੇ ਰਜੌਰੀ ਦੇ ਵਿੱਚ ਅੱਤਵਾਦੀਆਂ ਨੇ ਦੋ ਫੌਜੀ ਕਾਫਲੇ ਦੇ ਵਾਹਨਾਂ ਦੇ ਉੱਪਰ ਹਮਲਾ ਕੀਤਾ ਸੀ। ਦੁਪਹਿਰ ਕਰੀਬ ਚਾਰ ਵਜੇ ਦੀ ਬੀਤੇ ਦਿਨ ਦੀ ਇਹ ਘਟਨਾ ਹੈ। ਤਾਂ ਉਸ ਸਮੇਂ ਤੋਂ ਲਗਾਤਾਰ ਹੁਣ ਤੱਕ ਆਪਰੇਸ਼ਨ ਜਾਰੀ ਹੈ। ਲਗਾਤਾਰ ਹੁਣ ਪੰਦਰਾਂ ਘੰਟੇ ਹੋ ਚੁੱਕੇ ਨੇ। ਜੀ ਹਾਂ, ਪੰਦਰਾਂ ਘੰਟਿਆਂ ਤੋਂ ਲਗਾਤਾਰ ਆਪਰੇਸ਼ਨ ਜਾਰੀ ਹੈ। ਸਰਚ ਆਪਰੇਸ਼ਨ ਵੀ ਚਲਾਇਆ ਜਾ ਰਿਹਾ ਹੈ, ਅੱਤਵਾਦੀਆਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਬਿਲਕੁਲ ਤਾਜ਼ੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਫੌਜ ਦੀਆਂ ਗੱਡੀਆਂ ਦੇ ਉੱਪਰ ਹਮਲਾ ਕਰ ਦਿੱਤਾ ਗਿਆ ਸੀ। ਪੰਦਰਾਂ ਘੰਟੇ ਤੋਂ ਲਗਾਤਾਰ ਇਹ ਆਪਰੇਸ਼ਨ ਜਾਰੀ ਹੈ ਔਰ ਹੁਣ ਤੱਕ ਸ਼ਹੀਦ ਹੋਏ ਜਵਾਨਾਂ ਦੇ ਵਿੱਚੋਂ ਦੋ ਦੀਆਂ ਲਾਸ਼ਾਂ ਜਿਹੜੀਆਂ ਨੇ ਉਹ ਫੌਜ ਨੂੰ ਬਰਾਮਦ ਹੋ ਚੁੱਕੀਆਂ ਨੇ ਔਰ ਬਾਕੀਆਂ ਦੀ ਭਾਲ ਜਾਰੀ ਹੈ। ਔਰ ਕਿਹਾ ਜਾ ਰਿਹਾ ਕਿ ਮੁੱਠਭੇੜ ਹੋਈ ਸੀਗੀ ਅੱਤਵਾਦੀਆਂ ਦੇ ਨਾਲ। ਹਾਲਾਂਕਿ ਕਿੰਨੇ ਅੱਤਵਾਦੀ ਹੈ ਅਜੇ ਲੁਕ ਕੇ ਬੈਠੇ ਹੋਏ ਨੇ, ਇਹਦਾ ਅਜੇ ਤੱਕ ਪਤਾ ਨਹੀਂ ਲੱਗ ਪਾਇਆ, ਕਿਉਂਕਿ ਫੌਜ ਜਿਹੜੀ ਹੈ ਲਗਾਤਾਰ ਸਰਚ ਆਪਰੇਸ਼ਨ ਦੇ ਵਿੱਚ ਜਾਰੀ ਹੈ। ਹੋਰ ਵੀ ਟੀਮਾਂ ਜਿਹੜੀਆਂ ਨੇ, ਸੁਰੱਖਿਆ ਬਲ ਜਿਹੜੇ ਨੇ ਉਹ ਤਾਇਨਾਤ ਕਰ ਦਿੱਤੇ ਗਏ ਨੇ। ਜੰਮੂ ਕਸ਼ਮੀਰ ਪੁੰਛ ਦਾ ਤੇ ਰਜੌਰੀ ਦਾ ਜਿਹੜਾ ਏਰੀਆ ਹੈਗਾ ਉਸ ਨੂੰ ਪ੍ਰੋਪਰ ਤੌਰ ਤੇ ਸੀਲ ਕਰ ਦਿੱਤਾ ਗਿਆ ਔਰ ਹੋਰ ਕੋਈ ਵੀ ਘਟਨਾ ਨਾ ਅਜਿਹੀ ਵਾਪਰੇ ਉਸ ਨੂੰ ਲੈ ਕੇ ਵੀ ਜਿਹੜੀ ਪਹਿਰੇਦਾਰੀ ਉਹ ਵਧਾ ਦਿੱਤੀ ਗਈ ਹੈ। ਸੁਰੱਖਿਆ ਬਲਾਂ ਦਾ ਘੇਰਾ ਜਿਹੜਾ ਉਹ ਵੱਡਾ ਕਰ ਦਿੱਤਾ ਗਿਆ। ਪਰ ਸਵਾਲ ਖੜੇ ਜ਼ਰੂਰ ਹੁੰਦੇ ਨੇ, ਕਿਉਂਕਿ ਪਹਿਲਾਂ ਵੀ ਹਮਲੇ ਹੋਏ ਨੇ, ਇੱਕ ਨਹੀਂ ਦੋ ਨਹੀਂ ਬਲਕਿ ਤਿੰਨ ਤਿੰਨ ਹਮਲੇ ਪਹਿਲਾਂ ਵੀ ਹੋ ਚੁੱਕੇ ਨੇ। ਰਜੌਰੀ ਦੇ ਵਿੱਚ ਇੱਕ ਇੱਕ ਹਮਲਾ ਪਹਿਲਾਂ ਹੋਇਆ ਸੀ, ਪੁੰਛ ਇਲਾਕੇ ਦੇ ਵਿੱਚ ਹੀ ਇੱਕ ਹਮਲਾ ਪਹਿਲਾਂ ਹੋਇਆ। ਪਹਿਲਾਂ ਵੀ ਜਿਹੜਾ ਆ ਉਹ ਫੌਜ ਦੇ ਜਵਾਨਾਂ ਦੇ ਉੱਪਰ ਫਾਇਰਿੰਗ ਕੀਤੀ ਗਈ, ਪਹਿਲਾਂ ਵੀ ਮੁੱਠਭੇੜ ਹੋਈ ਹੈ ਤੇ ਹੁਣ ਫਿਰ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਤੇ ਲਗਾਤਾਰ ਪੰਦਰਾਂ ਘੰਟੇ ਹੋ ਚੁੱਕੇ ਨੇ, ਅਜੇ ਤੱਕ ਵੀ ਆਪਰੇਸ਼ਨ ਜਾਰੀ ਹੈ, ਅੱਤਵਾਦੀਆਂ ਦੀ ਭਾਲ ਜਾਰੀ ਹੈ। ਅੱਤਵਾਦੀਆਂ ਨੇ ਹਮਲਾ ਕੀਤਾ ਹੈ, ਫੌਜ ਦੇ ਕਾਫਲੇ ਦੇ ਉੱਪਰ ਹਮਲਾ ਕਰ ਦੇਣਾ, ਗੱਡੀਆਂ ਦੇ ਉੱਪਰ ਹਮਲਾ ਕਰ ਦੇਣਾ ਔਰ ਅੰਨੇਵਾਹ ਫਾਇਰਿੰਗ ਕਰ ਦੇਣੀ ਔਰ ਜਵਾਬੀ ਜਦੋਂ ਫਾਇਰਿੰਗ ਹੁੰਦੀ ਹੈ ਤੇ ਦੋਵਾਂ ਦੇ ਵਿਚਾਲੇ ਮੁੱਠਭੇੜ ਹੁੰਦੀ ਹੈ। ਇਸ ਦੇ ਵਿੱਚ ਪੰਜ ਜਵਾਨ, ਜਿਹੜੀ ਹੁਣ ਤੱਕ ਦੀ ਖਬਰ ਸਾਹਮਣੇ ਆ ਰਹੀ ਹੈ ਕਿ ਇਸ ਮਾਮਲੇ ਦੇ ਵਿੱਚ ਪੰਜ ਜਵਾਨ ਜਿਹੜੇ ਨੇ ਉਹ ਸ਼ਹੀਦ ਹੋ ਚੁੱਕੇ ਨੇ ਔਰ ਸ਼ਹੀਦ ਹੋਏ ਪੰਜਾਂ ਜਵਾਨਾਂ ਦੇ ਵਿੱਚੋਂ ਦੋ ਜਵਾਨਾਂ ਦੀ ਲਾਸ਼ ਮਿਲੀ ਹੈ ਔਰ ਬਾਕੀਆਂ ਦੀ ਅਜੇ ਭਾਲ ਜਾਰੀ ਹੈ। ਤਾਂ ਤਸਵੀਰਾਂ ਦੇਖ ਰਹੇ ਹੋ ਤੁਸੀਂ, ਬਿਲਕੁਲ ਤਾਜ਼ੀਆਂ ਤਸਵੀਰਾਂ ਤੜਕਸਾਰ ਦੀਆਂ ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਪੰਦਰਾਂ ਘੰਟੇ ਜਿਹੜੇ ਨੇ ਇਸ ਆਪਰੇਸ਼ਨ ਨੂੰ ਹੋ ਚੱਲੇ ਨੇ, ਲਗਾਤਾਰ ਭਾਲ ਜਾਰੀ ਹੈ ਔਰ ਸੁਰੱਖਿਆ ਘੇਰਾ ਵਧਾ ਦਿੱਤਾ ਗਿਆ। ਆਉਣ ਵਾਲੀ ਹਰੇਕ ਗੱਡੀ ਨੂੰ, ਮੋਟਰਸਾਈਕਲ ਨੂੰ, ਵੱਡੇ ਟਰੱਕਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਬਕਾਇਦਾ ਬਰੀਕੀ ਦੇ ਨਾਲ ਚੈਕਿੰਗ ਹੋ ਰਹੀ ਹੈ। ਇੱਕ ਇੱਕ ਆਇਡੈਂਟੀ ਕਾਰਡ ਜਿਹੜਾ ਚੈੱਕ ਕੀਤਾ ਜਾ ਰਿਹਾ, ਕਿੱਥੋਂ ਆ ਰਹੇ ਹੈ, ਕਿੱਥੇ ਜਾ ਰਹੇ ਆ, ਕੌਣ ਕੌਣ ਹੈ ਨਾਲ, ਗੱਡੀ ਦੇ ਵਿੱਚ ਕੀ ਕੋਈ ਸਮਾਨ ਹੈ, ਕਿਉਂਕਿ ਜਿਸ ਤਰੀਕੇ ਦੀ ਇਹ ਘਟਨਾ ਹੋਈ ਹੈ ਬੇਹੱਦ ਨਿੰਦਣਯੋਗ ਹੈ ਔਰ ਇਸ ਸਮੇਂ ਜਿਹੜੀ ਹੈ ਸਖਤੀ ਕਰਨੀ ਤਾਂ ਬਣਦੀ ਹੈ, ਕਿਉਂਕਿ ਬਹੁਤ ਵੱਡਾ ਹਮਲਾ ਕੀਤਾ ਗਿਆ ਇੱਕ ਉਹ ਵੀ ਆਰਮੀ ਦੇ ਕਾਫਲੇ ਦੇ ਉੱਪਰ। ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ ਕਿ ਇਹ ਹਮਲਾ ਹੋ ਜਾਣਾ, ਉਹ ਵੀ ਇੱਕ ਆਰਮੀ ਦੇ ਕਾਫਲੇ ਦੇ ਉੱਪਰ, ਜਿਹੜੀ ਦੇਸ਼ ਦੀ ਸੁਰੱਖਿਆ ਕਰਦੀ ਆਰਮੀ, ਉਸ ਦੇ ਹੀ ਕਾਫਲੇ ਦੇ ਉੱਪਰ ਇਹ ਹਮਲਾ ਹੋ ਜਾਣਾ, ਇਹ ਵੱਡੇ ਸਵਾਲ ਖੜੇ ਕਰ ਦਿੰਦਾ ਹੈ। ਕਿਤੇ ਨਾ ਕਿਤੇ ਸੁਰੱਖਿਆ ਦੇ ਘੇਰਾ ਵੀ ਜਿਹੜਾ ਸਵਾਲਾਂ ਦੇ ਘੇਰੇ ਦੇ ਵਿੱਚ ਆਣ ਕੇ ਖੜਾ ਹੋ ਜਾਂਦਾ ਹੈ। ਫਿਲਹਾਲ ਪੂਰੀ ਦੀ ਪੂਰੀ ਹੁਣ ਸਖਤੀ ਕੀਤੀ ਹੋਈ ਹੈ, ਹਰੇਕ ਗੱਡੀ ਦੀ ਬਰੀਕੀ ਦੇ ਨਾਲ ਚੈਕਿੰਗ ਹੋ ਰਹੀ ਹੈ, ਦਸਤਾਵੇਜ਼ ਚੈੱਕ ਕੀਤੇ ਜਾ ਰਹੇ ਨੇ ਔਰ ਇਹ ਬਕਾਇਦਾ ਏਰੀਆ ਜਿਹੜਾ ਉਸ ਦੀ ਛਾਣਬੀਣ ਕੀਤੀ ਜਾ ਰਹੀ ਹੈ। ਸੀਲ ਵੀ ਕਰ ਦਿੱਤਾ ਗਿਆ। ਅੱਤਵਾਦੀਆਂ ਨੇ ਫੌਜੀ ਕਾਫਲੇ ਤੇ ਫਾਇਰਿੰਗ ਕੀਤੀ ਸੀ, ਫੌਜ ਦੀਆਂ ਗੱਡੀਆਂ ਤੇ ਗੋਲੀਆਂ ਚਲਾਈਆਂ ਗਈਆਂ। ਪੰਦਰਾਂ ਘੰਟਿਆਂ ਤੋਂ ਅੱਤਵਾਦੀਆਂ ਦੇ ਨਾਲ ਮੁੱਠਭੇੜ ਜਾਰੀ ਹੈ, ਅਜੇ ਵੀ ਉਹਨਾਂ ਦੀ ਭਾਲ ਜਾਰੀ ਹੈ। ਜੰਮੂ ਕਸ਼ਮੀਰ ਦੇ ਪੁੰਛ ਦੇ ਵਿੱਚ ਅੱਤਵਾਦੀ ਹਮਲਾ ਹੋਇਆ, ਫੌਜ ਦੇ ਕਾਫਲੇ ਦੇ ਉੱਪਰ ਹਮਲਾ ਹੋਇਆ। ਪੁੰਛ ਦੇ ਵਿੱਚ ਪੰਜ ਜਵਾਨ ਜਿਹੜੇ ਨੇ ਉਹ ਸ਼ਹੀਦ ਹੋ ਚੁੱਕੇ ਨੇ, ਜਿਨ੍ਹਾਂ ਦੇ ਵਿੱਚੋਂ ਦੋ ਦੀਆਂ ਲਾਸ਼ਾਂ ਮਿਲੀਆਂ ਨੇ ਔਰ ਦੂਜਿਆਂ ਦੀ ਭਾਲ ਜਾਰੀ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।